ਹਾਂਜੀ ਮਿੱਤਰੋ, welcome ਆਪਣੀ ਨਵੀਂ ਵੀਡੀਓ 'ਚ। ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਰਿਪੇਅਰ ਚੱਲ ਰਹੀ ਆ ਮਸ਼ੀਨ ਦੀ ਆਪਣੀ ਦੀ, ਤੇ ਬੈੱਡ ਬੁੱਡ ਪਾਤਾ, ਥ੍ਰੈਸ਼ਰ ਬਾਸਕਟ ਪਾਉਣ ਵਾਲਾ ਹਜੇ। ਉਦੋਂ ਬਾਅਦ ਚੈਨ ਚੂਨ ਪਾਉਣੀ ਆ ਫੀਡਰ ਦੀ। ਆਹ ਪਿਆ ਫੀਡਰ ਕੱਢਿਆ ਤੇ ਕਟਰ ਦਾ ਅੱਜ ਕਟਰ ਕੱਢ ਲਿਆ, ਥੋੜ੍ਹਾ ਜਿਹਾ ਬਾਸਕਟ ਦਾ ਕੰਮ ਜਿਹਾ ਕਰਾਉਣਾ ਦਿੱਤਾ ਮਗਰਲੀ ਪਲੇਟ ਜੀ ਦਾ। ਚੱਲ ਇੰਨੇ ਕਟਰ ਨੂੰ ਦੇਖ ਲਈਏ ਇਹਦਾ ਬਲ ਪੈ ਗਿਆ ਆਪਣੇ ਕਟਰ ਦੇ ਵਿੱਚ ਵਿਚਾਲੇ। ਆਓ ਇਹਦਾ ਨਾ ਪੈਪ ਫਟ ਗਿਆ ਸੀਗਾ ਕਟਰ ਵਾਲਾ, ਜੈਕ ਵਾਲਾ। ਆ ਜੈਕ ਵੀ ਬਾਹਰ ਕੱਢ ਤੇ ਲੀਵਰ ਬਗਲਾ ਲਾਤਾ, ਚੱਕਣੀ ਰੀਲ ਤੀ ਤੇ ਪੈਪ ਫਟਣ ਕਰਕੇ ਜਦ ਡਿੱਗਿਆ ਪਹੀ ਦੇ ਵਿੱਚ, ਪਹੀ ਵਿਚਾਲਾ ਵਿਚਾਲਾ ਜਿਹਾ ਲੱਗਿਆ, ਥੋੜ੍ਹਾ ਜਿਹਾ ਝੁੱਕ ਗਿਆ ਅੰਦਰ ਨੂੰ। ਚੱਲਦਾ ਸਹੀ ਹੈ, ਇਹ 'ਚ ਦਿਖ ਰਿਹਾ ਹੋਊ। ਮੈਂ ਸਟੈਪ ਕੱਢਣੀ ਕੁੱਢਣੀ ਆ ਕਦੇ ਬਲੇਟਾਂ ਵਾਲੀ, ਆਈ ਨੇ ਸੱਟਿਆ। ਸਟੈਪ ਸਟੱਪ ਕੱਢਣੀ ਥੋੜ੍ਹੀ ਜਿਹੀ ਔਖੀ ਹੁੰਦੀ ਆ ਬਲ ਜਿਹਾ ਕਰਕੇ। ਸੱਟਾਂ ਸੁੱਟਾਂ ਤਾਂ ਬਥੇਰੀਆਂ ਲਾਈਆਂ ਦੀ ਘਣਾਂ ਦੀਆਂ। ਆਹ ਦੇਖੋ ਉਰੇ, ਆਹ ਘਣ ਪਰੇਟ ਕਰੀ ਆ ਪੂਰੀ ਵਿਚਾਲੋਂ, ਪਰ ਹੋਇਆ ਨਹੀਂ ਸਿੱਧਾ। ਜੇ ਐਂਗਲ ਹੋਵੇ ਤਾਂ ਐਂਗਲ ਦਾ ਤਾਂ ਨਿਕਲ ਜਾਂਦਾ ਆਰਾਮ ਨਾਲ। ਐਂਗਲ ਖੋਲ ਕੇ ਮੂਹਰਲੀ ਉਹ ਸਾਰੇ 'ਚ ਹੀ ਪੈ ਗਿਆ, ਪਿਛਲੀ ਅੰਦਰਲੀ ਐਂਗਲ 'ਚ। ਤੇ ਸਟਾਰਟ ਕਰਕੇ ਰੀਲ ਜੀ ਚੱਕਤੀ ਤਾਂ ਉਹ ਬਾਲਾ ਲਾਤਾ, ਮੈਂ ਕਿਹਾ ਕਿਤੇ ਹੇਠਾਂ ਹੂਠਾਂ ਨਾ ਆ ਜੇ। ਤੇ ਸੰਗਲ ਇੱਕ ਵੀਡੀਓ ਦੇਖੀ ਸੀ, ਸੰਗਲ ਪਾ ਕੇ ਨਾ ਇਹ ਲੰਬਾ ਤੇ ਉਹਦੇ ਥੱਲੇ ਜੈਕ ਭਰਿਆ ਸੀਗਾ। ਸੰਗਲ ਹੈਗਾ ਆਪਣੇ ਕੋਲੇ ਤੇ ਭਰ ਕੇ ਦੇਖਦੇ ਆ ਜੈਕ ਸਿੱਧਾ ਹੁੰਦਾ। ਮਾੜਾ ਮੋਟਾ ਜਿਹਾ ਹੋ ਗਿਆ, ਚੱਲ ਨਿਕਲਦੀ ਹੋਈ। ਹੱਥ ਨਾਲ ਨਹੀਂ ਨਿਕਲਦੀ ਹੁਣ, ਇਹ ਕੁੱਟਣੀ ਪੈਂਦੀ ਆ ਥੋੜੇ ਨਾਲ, ਸੱਟਾਂ ਮਾਰ ਕੇ ਨਿਕਲਦੀ ਆ। ਝੰਡ ਕਰੀ ਪਈ ਆ ਕੁੱਟ ਕੁੱਟ ਕੇ ਵਿਚਾਰੀ ਦੀ। ਦੇਖਦੇ ਆ ਮਸ਼ੀਨ ਸਟਾਰਟ ਹੈ ਹਜੇ, ਬੈਟਰੀਆਂ ਥੋੜ੍ਹੀਆਂ ਡਾਊਨ ਨੇ। ਤਾਂ ਉਰੀ ਸਲਫਾਂ ਮਰੀ ਜਾਂਦੇ ਆ, ਚਾਰਜ ਹੁੰਦੀਆਂ ਨੇ। ਮੈਂ ਕਿਹਾ ਚੱਲ ਚਾਰਜ ਹੋ ਜਾਣਗੀਆਂ ਥੋੜ੍ਹੀਆਂ ਜਿਹੀਆਂ। ਤੇ ਇਹਦਾ ਕਰਦੇ ਆ ਹਾਲ, ਸੰਗਲ ਲੈ ਕੇ ਆਈਏ।
ਖੜਾਤੀ।
ਆਹ ਚੋਬਰਾਂ ਨੂੰ ਦਿੱਤੀ ਦੀ ਮਸ਼ੀਨ, ਪਤਾ ਨਹੀਂ ਕੀ ਕੀ ਕਰ ਲਿਆ। ਆਹ ਦੇਖ ਲੈ, ਆਹ ਬੱਚ ਵਾੜਤਾ, ਤੋੜਤਾ ਸਾਰਾ ਸਮਾਨ, ਆਹ ਤੋੜਤਾ, ਪਤਾ ਨਹੀਂ ਕੀ ਕੀ ਕਰਕੇ ਲੈਣਾ। ਕਿੱਥੇ ਪਾਇਆ ਬਾਈ ਜੱਬ?
ਇਹ ਤਾਂ ਹੁਣ ਬਾਈ ਨੂੰ ਪਤਾ ਹੈਗਾ ਬਾਈ ਕਿੱਥੇ ਆ। ਆਮੀ ਜੀ ਭੱਜੀ ਭਜਾਈ।
ਕਾਹਦੇ 'ਚ ਜਾਂਦੀ ਤੀ?
ਪੀਹੀ ਚ।
ਪਹੀ 'ਚ।
ਪੀਹੀ ਚ। ਤੇ ਭਾਈ ਬਾਈ ਨੇ ਖੱਲੀ ਫੁੱਲ ਮਸ਼ੀਨ।
ਹਾਂ।
ਤੇ ਭਾਈ ਮੈਂ ਬਾਈ ਨੂੰ ਕਿਹਾ ਹੌਲੀ ਕਰ ਲੈ, ਪੱਥਰ ਬਹੁਤ ਹੀ ਯਾਰ। ਉਹ ਕਿਤੇ ਉਧਰ ਪੱਥਰ ਤੇ ਚੜ ਗਈ, ਉਧਰ ਲਵੇ ਆ ਗਿਆ ਦਰਖਤ, ਦਰਖਤ ਦੀ ਪਹੀ ਦੇ ਨੂੰ ਉਹ ਜਾ ਕੇ ਸਿੱਧੀ ਵਿੱਚ ਲੱਗੀ ਉਹਦੇ, ਉੱਥੇ ਰੁਕ ਗਈ ਮਸ਼ੀਨ, ਬੰਦ ਹੋ ਗਈ।
ਪੀਹੀ ਦੇ
ਤੇ ਭਾਈ ਜਦ ਦੇਖਿਆ ਉੱਤਰ ਗਿਆ ਕੰਮ ਹੋਇਆ, ਬਾਈ ਨੂੰ ਕੱਢਿਆ ਗਾਲਾਂ।
ਚੱਲ ਇਹਦਾ ਨਿਕਲ ਜੂਗਾ, ਉਹ ਕੱਟ ਕੇ ਖਿੱਚ ਲਾਂਗੇ ਸੰਗਲ
ਤੇ ਪਤਾ ਹੀ ਨਹੀਂ ਇਹਦੇ ਨਾਲ ਤਾਂ ਕੀ ਕੁਝ ਹੋਇਆ ਇੱਥੇ ਤਾਂ, ਹੋਰ ਪਤਾ ਨਹੀਂ ਉਧਰਲੀ ਸਾਈਡ ਵੀ ਕੀ ਲੱਗਿਆ ਹੋਇਆ, ਉਧਰ ਵੀ ਪੱਥਰ ਪੱਥਰ ਉਹ ਕਰੀ ਗਈ।
ਕਰ ਦੇਣਾ ਸਭ ਆਪਾਂ। ਲੈ ਵੀ ਇਧਰੋਂ ਤਾਂ ਨਟ ਦੇ ਵਿੱਚ ਕੱਸਦੇ ਆ ਸੰਗਲ ਆਪਾਂ, ਸੰਗਲ ਪਾਤਾ। ਆਹ ਹੈੱਡ ਖੋਲ ਕੇ ਜਗ੍ਹਾ ਬਣਾਈ ਆ ਪੂਰੀ ਪੂਰੀ ਇਹਦੀ। ਤੇ ਇੱਧਰ ਲਾਉਣੇ ਆ ਜੁਗਾੜ ਕਾਹ 'ਚ ਕਸੀਏ, ਦੇਖ ਕੇ ਪੂਰਾ ਪੂਰਾ ਜਾਂ ਫਿਰ ਜੈਕ ਇੱਥੇ ਭਰ ਦਾਂਗੇ ਵਿਚਾਲੇ ਜੇ।
ਇੱਥੇ ਕੱਸਦੇ ਬਸ ਇਹਨੂੰ।
ਮੈਂ ਤਾਂ ਉਹ
ਦੇ ਦੇ ਫੋਰਮੈਨ ਨਾ ਜਿੰਨਾ ਕੁ ਵਿਚਾਰਾ ਸਮਾਨ ਦਿੰਦਾ, ਜੈਕ ਚੁੱਕ ਚੱਕ ਕੇ ਸੰਗਲ ਤੋਂ ਮੂੰਹ ਪਰਾਂ ਰੱਖੀ ਕਿਤੇ ਉਹਨਾਂ ਨੂੰ ਆ ਜਾ। ਤੇ ਜਾਨੂੰ ਸਮਾਨ ਸਮੂਨ ਦੇ ਕੇ ਚੱਕਣ ਦਾ ਫੇਰ ਹੋ ਜਾਂਦਾ ਆ। ਹੁਣ ਜਿਵੇਂ ਦਾਬ ਹੈ ਪੂਰੀ, ਇੱਥੇ ਕਸਿਆ ਹੋਇਆ ਤਾਂ ਸਿੱਧਾ ਦੇਖੋ ਜਮਾਂ, ਤੇ ਛੱਡ ਕੇ ਫੇਰ ਵਿੰਗਾ ਹੋ ਜਾਂਦਾ। ਥੋੜ੍ਹਾ ਜਿਹਾ ਥੱਲੇ ਨੂੰ ਵੱਧ ਦੱਬਣਾ ਪਊ ਇਹ। ਥੱਲੇ ਨੂੰ ਜਦ ਝੁਕਾ ਪੈ ਗਿਆ ਪੂਰਾ ਟਾਈਟ ਕਰਕੇ ਫੇਰ ਮਾੜਾ ਮੋਟਾ ਰਲਦਾ ਮਿਲਦਾ ਆ। ਨੇੜੇ ਲਾਉਣਾ ਤੀ ਉਹ, ਨੇੜੇ ਜੈਕ ਕਿਨੀ ਨੂੰ। ਹੁਣ ਛੱਡ ਕੇ ਥੱਲੇ ਫੇਰ ਇਹਦੇ ਚ ਧਰਾਂਗੇ। ਇੰਨਾ ਕੀ ਆਇਆ ਪਹਿਲਾਂ ਦੇਖੋ। ਬਸ ਛੱਡ, ਛੱਡ ਦੇ। ਆਹ ਦੇਖੀ, ਨਾਲ ਦੀ ਨਾਲ ਉੱਠੂ ਤਾਂ ਨੂੰ, ਹੌਲੀ ਹੌਲੀ ਛੱਡਣਾ। ਉਹਦਾ ਡਰਦਾ ਬਾਹਲਾ ਸਾਡਾ ਬੰਦਾ।
ਭੈਣ ਕਢਾ ਕੇ ਨੱਕ ਤੇ ਲੱਗੂਗਾ ਕਿ ਡਰਦਾ। ਠੋਕੀ ਕਹਿੰਦਾ ਬੈੜੀ ਚ, ਕਹਿੰਦਾ ਗੁੱਜਰਾਂ ਦਾ ਮੁੰਡਾ, ਕਹਿੰਦਾ ਹੋ ਕੇ ਡਰਦਾ, ਬੈੜੀ ਨੇ ਮਾਰੀ ਪਰਸੋਂ ਦੀ ਲੱਤ ਲੱਤ ਤੇ। ਮੈਂ ਇੱਥੇ ਕੀ ਗੁੱਜਰਾਂ ਦਾ ਮੁੰਡਾ ਭੈਣ ਕਢਾਊ।
ਬਸ ਦੱਬ ਦੇ, ਹੁਣ ਹੋ ਗਿਆ ਢਿੱਲਾ, ਹੁਣ ਢਿੱਲਾ ਹੋ ਗਿਆ। ਹੁਣ ਇਹਦੇ ਥੱਲੇ ਦਵਾਂਗੇ ਕੋਈ ਹੋਰ ਚੀਜ਼, ਫੇਰ ਚੱਕਾਂਗੇ ਜੈਕ। ਹੁਣ ਬਾਈ ਕੋਈ ਚੌੜੀ ਚੀਜ਼ ਨਹੀਂ, ਜਾਂ ਥੱਲੇ ਧਰ ਲੈ ਗੁਟਕਾ ਨਾ, ਫਿਰ ਕਿਤੇ ਐਂ ਟੇਢਾ ਜਿਹਾ ਹੋ ਕੇ ਸਾਲਾ ਘੁੰਮ ਜੇ।
ਇਹਦਾ ਭੈਣ ਦਾ ਸਹਾਰਾ ਤਾਂ ਹੋਇਆ ਹੀ ਨਹੀਂ ਕੋਈ ਲੱਗਦਾ ਸਮਾਨ ਆਪਣੇ ਦਾ ਹੈ ਬਈ।
ਲੈ ਛੱਡ ਕੇ ਫੇਰ ਉੱਥੇ ਹੀ ਆ ਗਿਆ।
ਓ ਬਈ, ਇਹਦਾ ਕੀ ਸਹਾਰਾ ਹੋਇਆ?
ਹੈਂ? ਹਾਂ ਹਾਂ, ਨਹੀਂ ਸਹਾਰਾ ਹੀ ਸਹਾਰਾ। ਹੁਣ ਇੱਥੇ ਇੰਨਾ ਜੈਕ ਕਿਵੇਂ ਚੱਕ ਲੈਂਦੇ ਆਪਾਂ? ਸੰਗਲ ਹੱਥ ਨਾਲ ਚੱਕਿਆ ਨਹੀਂ ਜਾਂਦਾ। ਹਜੇ ਉਹ ਅੜੀਆਂ ਚੋਂ ਵੀ ਢਿੱਲ ਨਿਕਲੀ ਆ ਇਧਰੋਂ। ਆਹ ਜਦ ਜੈਕ ਚੱਕਿਆ ਗਿਆ, ਝੂਟੇ ਨਾਲ ਖਿੱਚਿਆ ਗਿਆ ਨਾ, ਸਾਰੀ ਜਿੰਨੀ ਕੁ ਢਿੱਲ ਜੀ ਤੇ ਇਹ ਚ ਉਨੀ ਕੁ ਹਜੇ ਟਾਈਟ ਹੋਇਆ। ਥੱਲੇ ਲਾ ਕੇ ਦੱਬ ਲੈ।
ਹੁਣ ਚਾਹ ਹੁਣ ਆਪਾਂ ਉਹ ਚੀਜ਼ ਇੱਥੇ ਹੀ ਧਰ ਦਿੰਦੇ ਆ ਕਾਹਨੂੰ।
ਆਹ ਗੁਟਕੇ ਇਹਦੇ ਥੱਲੇ ਦੇ ਤੇ ਰਾਂਝੇ ਥੱਲੇ ਸਾਰੇ, ਉਹ ਫੀਡਰ ਥੱਲੇ।
ਕਿਹਦੇ
ਉਹਨੂੰ ਦੱਬ ਕੇ ਨਾ ਪੈਰਾਂ 'ਚ ਗੁਟਕਾ ਧਰ ਉਹਦੇ ਥੱਲੇ, ਉੱਤੋਂ ਦਾ ਫਿਰ ਸਾਲਾ ਘੁੰਮੂ।
ਤੇ ਘੁੱਟ ਲੱਗੀ ਆ।
ਯਾਰ ਗਲਤ ਨਾ ਬੋਲਦੇ। ਮੂੰਹ ਲਾਲ ਹੋ ਗਿਆ ਜੱਕ ਦੱਬਣ ਲੱਗੇ, ਲਾਲ ਮੂੰਹ ਹੋ ਗਿਆ ਬੰਦੇ ਦਾ। ਬਾਹਲੀ ਜਾਨ। ਚਲੋ ਜੀ, ਚਲੋ ਜੀ, ਜੇ ਐ ਪਤਾ ਹੁੰਦਾ ਫਿਰ ਪਹਿਲਾਂ ਹੀ ਥੱਲੇ ਲਾ ਲੈਂਦੇ ਆਪਾਂ। ਤਾਂ ਥੱਲੇ ਹੀ ਲਾ ਲਾ ਹੁਣ, ਦੱਬ ਸਾਰਾ, ਇੰਨਾ ਕੁ ਹੋਰ ਸਮਾਨ ਆਊ ਜਿੰਨਾ ਕੁ ਖੜਾ ਆ। ਇੱਧਰ ਪਤਾ ਨਹੀਂ ਕਿੱਥੇ ਉਡਾਈ ਜਾਂਦੇ ਨੇ ਟਰੈਕਟਰ, ਡਾਟ ਹੀ ਪੈਂਦਾ ਭਰਤ ਵਾਲੇ। ਹਾਂ ਵਧੀਆ, ਇਹਨਾਂ ਦਾ ਸਹਾਰਾ ਫਿੰਗਰਾਂ ਦਾ। ਪਹਿਲਾਂ ਮੈਂ ਖੋਲਣ ਲੱਗਿਆ ਸੀ, ਨਹੀਂ ਫਿਰ ਇੰਨੀ ਕੁ ਰਹਿ ਜਾਂਦੀ ਇਹ ਤੇ ਖੜਨਾ ਨਹੀਂ ਜੈਕ ਹਨਾ। ਇੱਧਰ ਦੀ ਲਾਇਆ ਕਰ ਸਾਈਡ ਤੋਂ ਦੀ
ਹੋ ਚੱਕ ਪੱਚਰ ਜੀ, ਸਾਈਡ ਤੋਂ ਹੀ ਆ, ਸਾਈਡ ਤੋਂ ਹੀ ਸਮਾਨ ਵੀ ਹੋਰ ਲੱਗ ਜਾਂਦਾ ਹੁੰਦਾ।
ਇੱਥੇ।
ਜਿਵੇਂ ਆਹ ਲੱਗਾ ਇੱਕ ਨਹੀਂ ਲੋਟ ਆ।
ਚਲ ਚੱਕਦੇ ਹੁਣ ਇਹਨੂੰ। ਆ ਵੀ ਧਰ, ਕਿੱਥੇ ਆ ਉਹ ਡੀਟੀ ਜੀ ਕਰੈਂਕ ਵਾਲੀ?
ਆਹ ਦੇ ਪੀਪਰੇ
ਚੱਲ ਬਈ, ਇੱਧਰਲੀ ਛੈਣੀ ਦੇਤੀ।
ਪੰਜ ਇੰਨਾ ਢਿੱਲਾ ਹੋ ਗਿਆ ਸੀ ਸਮਾਨ ਇਹ।
ਤਾਂ ਹੀ ਕਰਿਆ। ਚੱਲ ਚੱਲ, ਢਿੱਲਾ ਪਿਆ ਇਹਦਾ, ਦੇਖ ਹਿਲਦਾ। ਟੇਢਾ ਯਾਰ ਆਹ ਤੇਰਾ ਸਿਸਟਮ ਹੈ, ਨਿਕਲੂ ਤਾਂ ਨਹੀਂ?
ਨਹੀਂ ਨਿਕਲਦਾ ਨਹੀਂ ਹੈਗਾ, ਸਹੀ ਹੈ।
ਨਿਕਲੂ, ਮੈਂ ਕਹਾਂ ਨਿਕਲੂ।
ਨਹੀਂ ਨਿਕਲਦਾ ਕਿਹਨਾਂ ਦੇਖ ਲੈ। ਨਹੀਂ ਨਿਕਲਦਾ ਸਮਾਨ।
ਮੂੰਹ ਤੋਂ ਪਰੇ ਰੱਖੀ ਬਸ, ਹੋਰ ਕੋਈ ਚੱਕਰ ਨਹੀਂ ਆਪਾਂ ਨੂੰ।
ਕੱਢ ਕੇ ਭੱਜੂ ਮੈਂ ਤਾਂ ਮੂੰਹ ਮਾ ਭੈਣ ਕਰਾ।
ਆਹ ਸੈਣੀ ਵੀ ਗਲਤ ਫਸਾ ਗਿਆ ਤੂੰ, ਜੈਕ ਉੱਚਾ ਵਾਲਾ ਚੱਕਿਆ ਗਿਆ।
ਬਈ ਨਿਕਲੂ ਯਾਰ ਚੱਬ, ਮੈਨੂੰ ਤਾਂ ਨਹੀਂ ਲੱਗਦੇ ਲੱਸਣ ਜੀ।
ਚਿੱਬਕ ਬਲ
ਬਾਲ ਚੱਬ ਨੂੰ।
ਲੈ ਵੀ ਬਲ ਤਾਂ ਮੈਨੂੰ ਲੱਗਦਾ ਨਿਕਲ ਜੂ, ਕਾਮਯਾਬ ਹੋ ਜੂ, ਪਰ ਦਰਸ਼ਕ ਵੀਰ ਦੇਖਣ ਵਾਲੇ ਬੜੀ ਦੂਰ ਦੂਰ ਖੜੇ ਨੇ, ਸਾਰਿਆਂ ਨੂੰ ਡਰ ਹੈ। ਇੰਨਾ ਬਾਹਰ ਕੱਢਤਾ ਇਹ ਪਹਿਲਾਂ ਨਾਲੋਂ, ਦੇਖ ਪਹਿਲਾਂ ਉੱਤੇ ਨੂੰ, ਹੁਣ ਥੱਲੇ ਨੂੰ ਕੱਢਿਆ ਜਾਣੀ, ਹਜੇ ਤਾਂ ਜ਼ੋਰ ਵੀ ਹੈ, ਛੱਡ ਕੇ ਪਤਾ ਲੱਗੂ। ਲੈ ਚੱਕ ਚੱਕ ਹੋਰ ਓਏ, ਪੈਕਿੰਗ ਹੀ ਬਹੁਤ ਦਿੱਤੀਆਂ, ਥੱਲੇ ਸਮਾਨ ਮੁਕਾਤਾ ਸਾਰਾ। ਲੈ ਉਰੇ ਇੰਨਾ ਕੁ ਜੈਕ ਮਸਾਂ ਦਿੱਤਾ ਸੀ ਚੱਕ ਕੇ ਹਨਾ, ਆਪਾਂ ਕੰਨਾ ਉਹ ਕਰਤਾ ਚੱਕ ਚੱਕ ਸਾਲਾ।
ਉਹਨਾਂ ਦਾ ਕਰਨਾ ਕੀ ਆ?
ਚੱਕ ਜੈਕ।
ਜੱਕ ਹੋਰ ਚੱਕਾਂ
ਹਾਂ, ਹਜੇ ਤਾਂ ਬਹੁਤ ਪਿਆ ਜੈਕ। ਆ ਐਂ ਤਾਂ ਦਬ ਗਿਆ, ਦਿਖਦਾ ਵਿਚਾਲੋਂ ਵੀ ਥੱਲੇ ਨਿਕਲ ਗਿਆ। ਆ ਦੇ
ਬਈ, ਮੁਸ਼ਕਿਲ ਹੈ।
ਡਰਦਾ ਕਾਹਤੋਂ? ਲੋ ਵੀ ਬਲ ਹੋ ਗਿਆ ਆਪਣਾ, ਮਤਲਬ ਨਿਕਲ ਗਿਆ ਜਮਾਂ ਸਿੱਧਾ ਹੋ ਗਿਆ ਗਾ। ਤੇ ਥੋੜ੍ਹਾ ਜਿਹਾ ਉਰੋਂ ਹੁਣ ਦਿਖਾਉਂਦਾ ਸੀ, ਇੱਧਰ ਵੀ ਕੱਢਤਾ, ਪਹਿਲਾਂ ਸੈਂਟਰ ਚੋਂ ਕੱਢਿਆ, ਉਰੋਂ ਵੀ ਨਿਕਲਿਆ। ਹੁਣ ਤਾਂ ਢਿੱਲਾ ਹੀ ਆ, ਖੋਲਤਾ ਆਪਾਂ ਸੰਗਲਾ। ਤੇ ਰੋਟੀ ਰੂਟੀ ਆਈ ਵੀ ਆ, ਰੋਟੀ ਖਾਂਦੇ ਆ। ਹੁਣ ਫਿੰਗਰਾਂ ਸੈੱਟ ਕਰਨ ਵਾਲੀਆਂ ਨੇ ਮੂਹਰੋਂ। ਤੇ ਐਂਗਲ ਦੇਖੋ, ਐਂਗਲ ਜਮਾਂ ਸਿੱਧੀ ਹੈ। ਚੱਕ ਲੈ ਦੇਖੋ, ਹੁਣ ਸਟੈਪ ਵੀ ਕੱਢਾਂਗੇ। ਸਟੈਪ ਨੂੰ ਕੱਢਣ ਵਾਲੀ ਹੈ ਤਾਂ ਹੈ ਨਹੀਂ, ਠੀਕ ਨੇ ਬਲੇਡ, ਪਰ ਇੱਕ ਵਾਰੀ ਕੱਢ ਕੇ ਚੈੱਕ ਕਰੀਏ ਵੀ ਨਿਕਲਣ ਲੱਗ ਗਈ ਹੁਣ ਹੱਥ ਨਾਲ। ਉਹ ਵੀ ਦਿਖਾਉਣੇ ਤੁਹਾਨੂੰ ਵੀਡੀਓ 'ਚ। ਰੋਟੀ ਰੂਟੀ ਖਾ ਲਈਏ। ਤੇ ਆਹ ਬਾਈ ਦੀ ਮਦਦ ਨਾਲ ਸਾਰਾ ਕੰਮ ਹੋਇਆ ਇਹ, ਬਹੁਤ ਮਿਹਰਬਾਨੀ।
ਹੋਰ ਬਾਈ ਯਾਰ ਮਸਾਂ ਕੀਤਾ।
ਲੈ ਵੀ ਮੋਟੇ, ਛੱਡ ਕਟਰ ਥੱਲੇ। ਕੰਮ ਕਰਤਾ ਕੰਪਲੀਟ, ਵਾਲ ਵੂਲ ਕੱਢਤੇ ਬਲੇਡ ਫਿੰਗਰਾਂ ਦਾ। ਮੈਂ ਗਰੀਸ ਗਰੂਸ ਮਾਰਦਾ ਇਹਨੂੰ, ਬੈਰਿੰਗਾਂ ਨੂੰ ਕੀ ਕਹਿੰਦਾ। ਉਧਰਲਾ ਦੇਖੀ ਓਏ, ਸੈੱਟ ਕਰਦੇ ਉਹਨੂੰ।
ਮੁੰਡਾ ਫੇਰ ਚੱਕ ਓਏ।
ਨਾ ਨਾ, ਆਜੂ ਐਂ ਸੱਟ ਮਾਰ ਮਾੜੀ ਜਿਹੀ। ਇਹਨੂੰ ਕਰਦੇ ਆ ਪਰੇ ਤੇ ਗਰੀਸ ਗਰੂਸ ਮਾਰਦੇ ਇਹਦੇ ਬੈਰਿੰਗਾਂ ਨੂੰ।
ਕਿਹੜੀ ਬੱਤੀ ਤੇ ਵਾ?
ਬਸ ਕਟਰ ਦੀ ਵੀਡੀਓ ਬਣਾਈ ਤੀ ਜੀ ਅੱਜ ਆਪਾਂ, ਬਾਕੀ ਫੇਰ ਦਿਖਾਉਂਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ।
ਇਹਦਾ ਖਾਸਾ